ਪੁਲਿਸ ਨੂੰ ਮਿਲੀ ਇੱਕ ਵੱਡੀ ਕਾਮਯਾਬੀ। ਅੰਮ੍ਰਿਤਸਰ ਪੁਲਿਸ ਨੇ ਕੀਤਾ ਇੱਕ ਦੇਹ ਵਪਾਰ ਧੰਦੇ ਦਾ ਪਰਦਾਫਾਸ਼। ਅੰਮ੍ਰਿਤਸਰ ਪੁਲਿਸ ਨੇ ਇੱਕ ਹੋਟਲ ਦੇ ਵਿੱਚ ਮਾਰੀ ਰੇਡ, ਜਿੱਥੇ ਕਿ ਮੌਕੇ ਤੇ ਸੱਤ ਕੁੜੀਆਂ ਤੇ ਪੰਜ ਮੁੰਡਿਆਂ ਨੂੰ ਕੀਤਾ ਗਿਆ ਕਾਬੂ। ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਕੁੜੀਆਂ ਉੱਤਰਾਖੰਡ, ਹਿਮਾਚਲ, ਲੁਧਿਆਣਾ ਤੇ ਅੰਮ੍ਰਿਤਸਰ ਦੇ ਰਹਿਣ ਵਾਲੀਆਂ ਸੀਗੀਆਂ ਤੇ ਇਹਨਾਂ ਦੇ ਕੋਲੋਂ ਮੌਕੇ ਤੇ ਨਕਦੀ ਪੱਚੀ ਹਜ਼ਾਰ ਰੁਪਇਆ ਵੀ ਬਰਾਮਦ ਕੀਤਾ ਗਿਆ ਹੈ ਤੇ ਮੌਕੇ ਤੇ ਹੋਟਲ ਵਾਲੇ ਨੂੰ ਤੇ ਇੱਕ ਕੁੜੀਆਂ।
ਦੇਖੋ, ਸਾਡਾ ਅੰਮ੍ਰਿਤਸਰ ਬਹੁਤ ਇੱਕ ਪਵਿੱਤਰ ਧਰਤੀ ਹੈ। ਇੱਥੇ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਹ ਸ਼ਹਿਰ ਵਸਾਇਆ। ਸ਼੍ਰੀ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਇੱਥੇ ਹੈ, ਦੁਰਗਿਆਣਾ ਮੰਦਿਰ, ਸ਼ਹੀਦਾਂ ਦੀ ਧਰਤੀ, ਜਲਿਆਂਵਾਲਾ ਬਾਗ। ਇਸ ਇਲਾਕੇ ਦੇ ਵਿੱਚ ਸਾਨੂੰ ਪਿਛਲੇ ਦਿਨਾਂ ਤੋਂ ਖਬਰ ਮਿਲ ਰਹੀ ਸੀ, ਕੁਛ ਅਸਮਾਜਿਕ ਤੱਤਵ ਜਿਹੜੇ ਕਿ ਚੱਕਲਾ ਚਲਾਉਣ ਦਾ ਕੰਮ ਕਰਦੇ ਨੇ, ਕੋਈ ਹੋਮ ਸਟੇ ਲੈ ਕੇ, ਕੋਈ ਦੋ ਚਾਰ ਛੇ ਕਮਰਿਆਂ ਨੂੰ ਹੋਮ ਸਟੇ ਬਣਾ ਕੇ ਉਹਦੇ ਵਿੱਚ ਚੱਕਲਾ ਚਲਾਉਂਦੇ ਨੇ। ਇਸ ਸੰਬੰਧ ਵਿੱਚ ਸਾਡੇ S H O C division mister Neeraj Kumar, ਉਹਨਾਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਅਤੇ ਇੱਥੇ ਪੇਠੇ ਵਾਲੇ ਬਾਜ਼ਾਰ ਦੇ ਵਿੱਚ ਇੱਕ ਦੀਪ ਹੋਮ ਸਟੇ ਨਾਂ ਦਾ ਮੋਟਲ ਟਾਈਪ ਚੱਲਦਾ ਛੇ ਕਮਰਿਆਂ ਦਾ, ਅਤੇ ਉੱਥੇ ਰੇਡ ਕੀਤਾ ਇੰਸਪੈਕਟਰ ਸਾਹਿਬ ਨੇ ਖੁਦ। ਉੱਥੋਂ ਸਾਨੂੰ ਛੇ ਲੜਕੀਆਂ, ਦੋ ਲੜਕੇ ਜਿਹੜੇ ਕਸਟਮਰ ਸੀਗੇ ਉਹਨਾਂ ਦੇ, ਇਸ ਤੋਂ ਇਲਾਵਾ ਇੱਕ ਜਿਹੜਾ ਲੀਜ਼ 'ਤੇ ਲਿਆ ਸੀ ਇਹ ਮੋਟਲ ਅਤੇ ਪਲੱਸ ਉਹਨਾਂ ਦਾ ਮੈਨੇਜਰ ਇੱਕ, ਉਹਨੂੰ ਗ੍ਰਿਫਤਾਰ ਕੀਤਾ, ਜੋ ਇਹਨਾਂ ਦੋਸ਼ੀਆਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ, ਜਿੱਥੇ ਯੂਜ਼ਡ ਕੰਡੋਮਸ ਔਰ ਅਨਯੂਜ਼ਡ ਭਾਰੀ ਮਾਤਰਾ 'ਚ ਪੈਕਡ ਕੰਡੋਮਸ ਮਿਲੇ ਸਾਨੂੰ। ਕੁਛ ਪੈਸੇ ਜਿਹੜੇ ਕਸਟਮਰ ਨੂੰ ਭੁਗਤਾ ਕੇ ਇਹਨਾਂ ਨੇ ਲੜਕੀਆਂ ਨੇ ਲਏ ਸੀਗੇ ਲਏ ਸੀਗੇ ਉਹ ਕਰੀਬ ਪੱਚੀ ਹਜ਼ਾਰ ਦੇ ਕਰੀਬ ਹੈ।
ਪੱਚੀ ਸਰ, ਜਿਹੜੀਆਂ ਲੜਕੀਆਂ ਹੈਗੀਆਂ, ਕਿਹੜੇ ਕਿਹੜੇ ਸ਼ਹਿਰ ਦੀਆਂ ਹੈਗੀਆਂ ਸਰ?
ਦੇਖੋ, ਲੜਕੀਆਂ ਅਸਾਮ ਤੋਂ ਨੇ, ਲੁਧਿਆਣੇ ਤੋਂ, ਸਾਡੇ ਮਕਬੂਲਪੁਰੇ ਤੋਂ, ਉੱਤਰਾਖੰਡ ਤੋਂ ਲੜਕੀਆਂ ਨੇ, ਤਰਨ ਤਾਰਨ ਤੋਂ ਨੇ।
ਤਰਨ ਤਾਰਨ।
ਟੋਟਲ ਕਿੰਨੀਆਂ ਲੜਕੀਆਂ ਹੈਗੀਆਂ?
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਜੀ?
ਸੱਤ।
ਹਾਂਜੀ
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ?
ਜੀ, ਪਿਛਲੇ ਅੱਠ ਮਹੀਨੇ ਤੋਂ ਕੰਮ ਚੱਲ ਚੱਲ ਰਿਹਾ ਸੀਗਾ। ਪਿੱਛੇ ਵਿੱਚ ਬੰਦ ਵੀ ਹੋ ਗਿਆ ਸੀਗਾ, ਜਦੋਂ ਲੀਜ਼ 'ਤੇ ਨਵੇਂ ਬੰਦੇ ਨੇ ਲੈ ਲਿਆ, ਕੁਛ ਦੇਰ ਬੰਦ ਰਿਹਾ, ਦੋ ਤਿੰਨ ਮਹੀਨੇ ਬੰਦ ਰਿਹਾ। ਉਸ ਤੋਂ ਬਾਅਦ ਤਿੰਨ ਤੋਂ ਚਾਰ ਮਹੀਨੇ ਤੋਂ ਚੱਲ ਰਿਹਾ ਸੀ ਇਹ ਕੰਮ ਔਰ ਇਹ ਬਿਲਕੁਲ ਗਲੀ ਦੇ ਵਿੱਚ ਸੀਗਾ, ਪੇਠੇ ਵਾਲੇ ਬਾਜ਼ਾਰ, ਇੱਥੇ ਪਤਾ ਨਹੀਂ ਸੀ ਲੱਗ ਰਿਹਾ। ਲੇਕਿਨ ਤੁਹਾਨੂੰ ਪਤਾ ਪੰਜਾਬ ਪੁਲਿਸ ਅਗਰ ਕੋਈ ਕੰਮ ਕਰਨ 'ਤੇ ਆ ਜਾਵੇ ਤੇ ਅਸੀਂ ਮਗਰ ਚੜ੍ਹ ਗਏ ਸੀ ਇਹਨਾਂ ਦੇ ਅਤੇ ਉਦੋਂ ਪ੍ਰਾਪਤੀ ਹੋਈ ਸਾਨੂੰ।
ਸਰ, ਕਿੰਨੀਆਂ ਟੋਟਲ ਲੜਕੀਆਂ ਤੇ ਲੜਕੇ ਫੜੇ ਗਏ?
ਸੱਤ ਕੁੜੀ।
ਸੈਵਨ, ਸੱਤ ਲੜਕੀਆਂ ਨੇ, ਦੋ ਲੜਕੇ ਜਿਹੜੇ ਕਸਟਮਰ ਸੀਗੇ, ਇੱਕ ਮੈਨੇਜਰ ਹੈ, ਇੱਕ ਇੱਕ ਜਿਹੜਾ ਓਨਰ ਸੀਗਾ ਅਤੇ ਇੱਕ ਪੰਜ ਇੱਕ ਹੋਰ ਸੀਗਾ ਨਾਲ, ਪੰਜ ਬੰਦੇ ਟੋਟਲ।
ਪੰਜ ਬੰਦੇ ਟੋਟਲ। ਪੰਜ, ਸੱਤ ਲੜਕੀਆਂ ਤੇ
ਕਿੰਨੀ ਸਰ ਇਹਨਾਂ ਦੀ ਉਮਰ ਕਿੰਨੀ ਲਗਭਗ
ਲੜਕੀ ਕਿੰਨਾਂ ਦੀ? ਲੜਕੀਆਂ
ਮੇਜਰ ਮੇਜਰ
ਲੜਕੀਆਂ ਦੀ?
ਲੜ ਲੜਕੀਆਂ ਸਾਰੀ ਮੇਜਰ ਦਾ ਕਰੀਬ ਪੱਚੀ ਸਾਲ ਤੋਂ ਲੈ ਕੇ ਬੱਤੀ ਤੇਤੀ ਸਾਲ ਤੱਕ ਲੜਕੀਆਂ ਨੇ।
ਸਰ, ਕੋ ਹੋਰ ਵੀ ਉਹਨਾਂ ਤੋਂ ਕੋਈ ਅਹ, ਬਰਾਮਦ ਹੋਇਆ ਜੀ?
ਫਰਦਰ ਇਨਵੈਸਟੀਗੇਸ਼ਨ।
ਤੇ ਇੱਕ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਰਾਮਦਗੀ ਦੀ ਗੱਲ ਜੇ ਕਰੀਏ ਤੇ ਫਿਰ ਉਹ ਯੂਜ਼ ਅਨਯੂਜ਼ਡ ਜਿਹੜੇ ਪ੍ਰੋਟੈਕਸ਼ਨਸ ਜਿਹੜੀਆਂ ਯੂਜ਼ ਕਰਦੇ ਨੇ ਲੋਕ।
ਲੜਕੀਆਂ ਨਸ਼ਾ ਵੀ ਕਰਦੀਆਂ ਜੀ?
ਉਹ ਨਹੀਂ, ਨਸ਼ਾ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ।
ਇਹਨਾਂ ਦਾ ਮੈਡੀਕਲ ਵੀ ਅਸੀਂ ਅ, ਕਰਾਉਣ ਜਾ ਰਹੇ ਹਾਂ ਹੁਣ, ਉਸ ਤੋਂ ਬਾਅਦ ਮੈਡੀਕਲ ਹੀ ਹੋਏਗਾ, ਉਸ ਤੋਂ ਹੀ ਪਤਾ ਲੱਗ ਜਾਏਗਾ। ਫਰਦਰ ਰਿਮਾਂਡ ਲਵਾਂਗੇ ਇਹਨਾਂ ਦਾ, ਜਿਹੜੇ ਦੋਸ਼ੀ ਨੇ।
ਤੇ ਕਿੰਨੀ ਦੇਰ ਤੋਂ ਚੱਲ ਰਿਹਾ ਸਰ ਕੰਮ ਇਹ?
ਕਰੀਬ ਚਾਰ ਤੋਂ ਪੰਜ ਮਹੀਨੇ ਤੋਂ ਕੰਮ ਚੱਲ ਰਿਹਾ ਸੀਗਾ, ਪਿੱਛੇ ਬੰਦ ਵੀ ਰਿਹਾ ਦੋ ਤਿੰਨ ਮਹੀਨੇ। ਅਸੀਂ ਜਦੋਂ ਦਬਿਸ਼ ਦਿੱਤੀ, ਇਹਨੂੰ ਪਤਾ ਲੱਗ ਗਿਆ ਕਿ ਫਿਰ ਬੰਦ ਵੀ ਕਰ ਗਏ। ਉਸ ਤੋਂ ਬਾਅਦ ਫਿਰ ਸਟਾਰਟ ਹੋ ਗਿਆ ਤੇ ਫਿਰ ਸਾਡੇ ਕਾਬੂ ਆ ਗਏ।
ਸਰ, ਅਦਰ ਸਟੇਟ ਤੋਂ ਕੁੜੀਆਂ ਇੱਥੇ ਆ ਕੇ ਕੰਮ ਕਰਦੇ ਸੀ, ਇਹਨਾਂ ਦਾ ਲਿੰਕ ਕਿਸ ਤਰ੍ਹਾਂ ਹੋਇਆ ਵੀ ਕੁੜੀਆਂ ਨਾਲ?
ਦੇਖੋ, ਅ, ਕਿਤੇ ਨਾ ਕਿਤੇ ਰਿਸ਼ਤੇਦਾਰੀ ਦੇ ਵਿੱਚ ਆਏ ਆਈਆਂ, ਇਹਨਾਂ ਦਾ ਫਿਰ ਲਿੰਕ ਉਸ ਹਿਸਾਬ ਨਾਲ ਬਣ ਗਿਆ। ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ, ਉਹਨਾਂ ਵੱਲੋਂ ਸਖਤ ਹਦਾਇਤਾਂ ਨੇ, ਕਿਸੇ ਵੀ ਪਾਸੇ ਤੋਂ ਅਸੀਂ ਕੋਈ ਐਸਾ ਕੰਮ ਨਹੀਂ ਹੋਣ ਦੇਣਾ ਇਲਾਕੇ ਦੇ ਵਿੱਚ ਜਿਹੜਾ ਕਿ ਮਾੜਾ ਹੋਵੇ, ਚਾਹੇ ਉਹ ਚਾਈਨੀਜ਼ ਡੋਰ ਹੋਵੇ, ਤੁਹਾਡੇ ਸਾਹਮਣੇ ਹੀ ਹੈ, ਚਾਹੇ ਨਸ਼ਾ ਹੈ, ਚਾਹੇ ਕੋਈ ਅਸਮਾਜਿਕ ਤੱਤਵ ਕੋਈ ਮਾੜਾ ਕੰਮ ਕਰਦੇ ਨੇ। ਅਸੀਂ ਰੂਲ ਆਫ ਲਾ ਨੂੰ ਮੇਨਟੇਨ ਕਰਨਾ ਹੈ, ਅਸੀਂ ਅ, ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕਾਂ ਦੀ ਰਿਸਪੈਕਟ ਕਰਨੀ ਹੈ। ਜਿਹੜੇ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ, ਅਸੀਂ ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਖਦੇੜਾਂਗੇ।
ਸਰ, ਕਿਹੜੀ ਸਟੇਟ ਤੋਂ ਆਉਂਦੀਆਂ ਸੀ ਲੜਕੀਆਂ?
ਉੱਤਰਾਖੰਡ ਹੈ ਜੀ, ਅਸਾਮ ਤੋਂ ਨੇ, ਲੁਧਿਆਣੇ ਤੋਂ ਲੜਕੀਆਂ ਸੀਗੀਆਂ ਤੇ
ਤੇ ਸਾਹਮਣੇ
ਤਰਨ ਤਾਰਨ।
ਤਰਨਤਾਰਨ ਤੋਂ ਵੀ ਹੈ, ਮਕਬੂਲਪੁਰਾ ਲੋਕਲ ਉੱਥੋਂ ਵੀ ਹੈ।
ਸਰ, ਲੋਹੜੀ ਦੇ ਤਿਉਹਾਰ ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਚਾਈਨਾ ਡੋਰ ਬਾਰੇ?
ਇੱਕੋ ਹੀ ਮੈਸੇਜ ਆ ਜੀ, ਜਿਹੜੇ ਵੇਚਦੇ ਆ ਉਹ ਬੰਦੇ ਬੰਦ ਹੋ, ਬਣ ਜਾਓ, ਨਹੀਂ ਤਾਂ ਅਸੀਂ ਬੰਦੇ ਬਣਾਵਾਂਗੇ। ਅਸੀਂ ਅ, ਲੋਹੜੀ ਦੇ ਤਿਉਹਾਰ ਤੇ ਜਿਹੜੀ ਚਾਈਨੀਜ਼ ਸਟ੍ਰਿੰਗ ਹੈ, ਇਹਦੇ ਨਾਲ ਨਹੀਂ ਗੁੱਡੀ ਉੱਡਣ ਦੇਵਾਂਗੇ। ਇੰਡੀਅਨ ਜਿਹੜੀ ਮਾਝਾ ਹੈ, ਉਹਦੇ ਨਾਲ ਗੁੱਡੀ ਉਡਾਓ, welcome ਜੀ, ਸਦਕੇ ਅਸੀਂ ਵੀ ਨਾਲ ਉਡਾਵਾਂਗੇ, ਲੇਕਿਨ ਜਿਹੜੀ ਇਹ ਚਾਈਨੀਜ਼ ਸਟ੍ਰਿੰਗ ਹੈ, ਇਹਦਾ ਵਰਤੋਂ ਦਾ ਇਸਤੇਮਾਲ ਨਹੀਂ ਕਰਨਾ ਕੀਤਾ ਜਾਵੇ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਅਹ, ਹੋਏਗੀ ਜੇਕਰ ਕੋਈ ਉਡਾਉਂਦਾ ਫੜਿਆ ਗਿਆ ਲੋਹੜੀ ਦੇ ਤਿਉਹਾਰ ਤੇ?
ਕਾਨੂੰਨ ਮੁਤਾਬਕ ਉੱਤੇ।